DIG Harcharan Singh Bhullar ਮਾਮਲੇ ਦੇ ਵਿੱਚ ਇਸ ਵੇਲੇ ਜਾਂਚ ਹੋਰ ਤੀਬਰ ਹੁੰਦੀ ਜਾ ਰਹੀ ਹੈ, ਤੇਜ਼ ਹੁੰਦੀ ਜਾ ਰਹੀ ਹੈ, ਖਾਸ ਤੌਰ ਦੇ ਉੱਤੇ ਹੁਣ ਜਦੋਂ ਦਿਵਾਲੀ ਦੀਆਂ ਛੁੱਟੀਆਂ ਲੰਘ ਚੁੱਕੀਆਂ ਨੇ ਔਰ ਅੱਜ ਤੋਂ ਬਾਅਦ ਯਾਨੀ ਕਿ ਕੱਲ੍ਹ ਤੋਂ ਬੈਂਕ ਵੀ ਖੁੱਲ੍ਹ ਜਾਣਗੇ ਤੇ ਹੌਲੀ-ਹੌਲੀ ਤਫਤੀਸ਼ ਹੋਰ ਅੱਗੇ ਵਧੇਗੀ। ਹੌਲੀ-ਹੌਲੀ ਇਸ ਮਾਮਲੇ ਦੇ ਵਿੱਚ ਹੋਰ ਜਾਂਚ ਹੋਵੇਗੀ, ਹੋਰ ਵੱਡੇ ਪੱਧਰ ਦੇ ਉੱਤੇ ਜਾਂਚ ਕੀਤੀ ਜਾਵੇਗੀ ਔਰ ਹੋ ਸਕਦਾ ਹੈ ਕਿ ਕੁਝ ਵੱਡੇ ਤੱਥ ਨਿਕਲ ਕੇ ਸਾਹਮਣੇ ਆਉਣ ਔਰ ਇਸ ਮਾਮਲੇ ਦੇ ਵਿੱਚ ਜਿਹੜੇ ਇਲਜ਼ਾਮ ਲੱਗੇ ਨੇ ਉਹਨਾਂ ਦੇ ਉੱਤੇ ਕਲੈਰਿਟੀ ਹੋ ਸਕੇ ਕਿ ਆਖਰ ਹੋ ਕੀ ਰਿਹਾ। ਖੈਰ, ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਸੂਤਰਾਂ ਮੁਤਾਬਕ ਕਿਹਾ ਜਾ ਰਿਹਾ ਹੈ ਕਿ DIG Harcharan Singh Bhullar ਦੇ ਇੱਕ ਰੀਡਰ ਨੂੰ, ਜੋ ਉਹਨਾਂ ਦੇ ਨਾਲ ਰੀਡਰ ਰਹਿ ਚੁੱਕੇ ਆ, ਉਹਨਾਂ ਨੂੰ ਲੰਘੇ ਦਿਨੀਂ ਪੁੱਛ ਪੜਤਾਲ ਵਾਸਤੇ ਬੁਲਾਇਆ ਗਿਆ। ਹਾਲਾਂਕਿ ਇਸ ਗੱਲ ਦੇ ਉੱਤੇ ਕੋਈ ਐਗਜ਼ੈਕਟ ਇਨਫੋਰਮੇਸ਼ਨ ਸਾਹਮਣੇ ਨਹੀਂ ਆ ਰਹੀ ਜਾਂ ਪੁਖਤਾ ਪ੍ਰਮਾਣ ਸਾਹਮਣੇ ਨਹੀਂ ਆ ਰਿਹਾ, ਪਰ ਮੀਡੀਆ ਸਫਾਂ ਦੇ ਵਿੱਚ ਹੁਣ ਚਰਚਾਵਾਂ ਨੇ ਕਿ ਰੀਡਰ ਨੂੰ ਲੰਘੇ ਦਿਨੀਂ ਬੁਲਾਇਆ ਗਿਆ। ਸੂਤਰਾਂ ਮੁਤਾਬਕ ਕਹਿ ਸਕਦੇ ਹਾਂ, ਪਰ ਇਸ ਮਾਮਲੇ ਦੇ ਵਿੱਚ ਜਾਂਚ ਤੇਜ਼ ਹੋ ਗਈ ਹੈ, ਇਹ ਜ਼ਰੂਰ ਹੈ। ਹਾਲਾਂਕਿ CBI ਵੱਲੋਂ ਰਿਮਾਂਡ ਨਹੀਂ ਲਿਆ ਗਿਆ, ਪਰ ਇਸ ਮਾਮਲੇ ਦੀ ਜਾਂਚ ਠੱਪ ਹੋ ਗਈ ਹੈ ਇਹ ਨਹੀਂ ਕਿਹਾ ਜਾ ਸਕਦਾ। CBI ਜਾਂਚ ਕਰ ਰਹੀ ਹੈ ਔਰ ਇਸ ਬਾਰੇ ਜਾਣਕਾਰੀ ਜੋ ਸਾਹਮਣੇ ਆਈ ਸੀ ਉਸ ਮੁਤਾਬਕ ਰਿਮਾਂਡ ਲੈਣ ਦੀ ਨਵੇਂ ਕਾਨੂੰਨਾਂ ਤਹਿਤ ਨਹੀਂ ਲੋੜ, ਨਾਲ ਨਾਲ ਜਾਂਚ ਚੱਲਦੀ ਰਹੇਗੀ ਤੇ ਲੋੜ ਪੈਣ ਦੇ ਉੱਤੇ ਪ੍ਰੋਡਕਸ਼ਨ ਵਾਰੰਟ ਜਾਂ ਫਿਰ ਰਿਮਾਂਡ ਜਿਹੜੀ ਆ ਉਹ ਲਈ ਜਾ ਸਕਦੀ ਹੈ। ਔਰ ਇੱਥੋਂ ਤੱਕ ਪ੍ਰੋਵੀਜ਼ਨ ਹੈਗਾ, ਇੱਥੋਂ ਤੱਕ ਪ੍ਰਾਵਧਾਨ ਹੈਗਾ ਕਿ ਜੇ ਲੋੜ ਪਵੇ ਤਾਂ ਜੇਲ੍ਹ ਜਾ ਕੇ ਵੀ ਪੁੱਛ ਪੜਤਾਲ ਕੀਤੀ ਜਾ ਸਕਦੀ ਹੈ। ਪਰ ਸੂਤਰਾਂ ਮੁਤਾਬਕ DIG Harcharan Singh Bhullar ਦੇ ਬੇਟੇ ਅਤੇ ਉਹਨਾਂ ਦੇ ਵਕੀਲ ਨੂੰ ਵੀ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਉਹਨਾਂ ਨੂੰ ਮਿਲਣ ਦਿੱਤਾ ਗਿਆ, ਉਹ ਵੀ ਮਿਲ ਕੇ ਆਏ ਹੈ। ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਮੁਤਾਬਕ DIG Harcharan Singh Bhullar ਦਾ ਬੇਟਾ ਅਤੇ ਉਹਨਾਂ ਦਾ ਵਕੀਲ ਉਹਨਾਂ ਨੂੰ ਜੇਲ੍ਹ ਦੇ ਵਿੱਚ ਮਿਲ ਕੇ ਆਏ ਨੇ। ਦੂਜੇ ਪਾਸੇ ਸਰਕਾਰੀ ਛੁੱਟੀਆਂ ਦੇ ਕਾਰਨ ਅਜੇ ਬੈਂਕ ਬੰਦ ਨੇ, ਪਰ ਜਿੱਦਾਂ ਹੀ ਬੈਂਕ ਖੁੱਲ੍ਹਣਗੇ ਤੇ ਉਸ ਤੋਂ ਬਾਅਦ ਤਫਤੀਸ਼ ਹੋਰ ਤੇਜ਼ ਹੋਵੇਗੀ। CBI ਦਾ ਪਹਿਲਾ ਕੰਮ ਹੋਵੇਗਾ ਬੈਂਕਾਂ ਦੇ ਲਾਕਰਸ ਖੁੱਲ੍ਹਵਾਉਣਾ ਔਰ ਉਹਨਾਂ ਨੂੰ ਖੰਗਾਲਣਾ, ਕਿਉਂਕਿ ਲਾਕਰਸ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸਮਾਨ ਹੋ ਸਕਦਾ, ਇਹਦੀਆਂ ਚਰਚਾਵਾਂ ਚੱਲੀਆਂ ਸਨ। ਸਵਾਲ ਹੈ ਕਿ ਕਿਹੜੇ ਬੈਂਕਾਂ ਦੇ ਵਿੱਚ ਲਾਕਰਸ ਨੇ ਅਤੇ ਆਖਿਰ ਬੈਂਕਾਂ ਦੇ ਲਾਕਰਾਂ ਦੇ ਵਿੱਚ ਪਿਆ ਕੀ ਹੈ? ਜੇ ਇਹਨਾਂ ਲਾਕਰਸ ਦੇ ਵਿੱਚ ਕੁਝ ਮਿਲਦਾ ਹੈ ਤਾਂ ਮਾਮਲਾ ਫਿਰ ਅੱਗੇ ਵਧ ਸਕਦਾ ਹੈ। ਹੋ ਸਕਦਾ ਹੈ ਕਿ ਲਾਕਰਾਂ ਦੇ ਵਿੱਚ ਕਿਸੇ ਕਿਸਮ ਦੇ ਦਸਤਾਵੇਜ਼ ਪਏ ਹੋਣ। ਜੇ ਹੋਰ ਸੋਨਾ ਵੀ ਮਿਲਦਾ ਹੈ ਤਾਂ ਇਸ ਦੀ ਜਾਂਚ ਹੋਰ ਤੀਵਰ ਕੀਤੀ ਜਾ ਸਕਦੀ ਹੈ ਅਤੇ ਕਿਸੇ ਸਿੱਟੇ ਤੱਕ ਪਹੁੰਚਿਆ ਜਾ ਸਕਦਾ। ਫਿਲਹਾਲ ਸੂਤਰਾਂ ਮੁਤਾਬਕ ਕੁਝ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਪਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਹੁਣ ਉੱਤੇ ਨਿਰਭਰ ਹੈ ਕਿ ਇਹ ਕੇਸ ਕਿੱਧਰ ਵੱਲ ਨੂੰ ਜਾਂਦਾ।